ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਅੱਜ ਆਪਾਂ ਲੈ ਕੇ ਹਾਜ਼ਰ ਹਾਂ ਕਹਾਣੀ ਮਤਰੇਈ ਮਾਂ ਨੂੰ ਬੁਰੀ ਕਹਿਣ ਵਾਲਿਓ, ਭਾਗ ਪੰਜਵਾਂ। ਇਸ ਕਹਾਣੀ ਦੇ ਲੇਖਕ ਹਨ ਦੀਪ ਸ਼ੇਰਗਿੱਲ। ਸੂਰਜ ਹਵਾ ਨਾਲ ਟੁੱਟ ਟੁੱਟ ਜਾਂਦੇ ਦਰੱਖਤਾਂ ਦੇ ਵਿਚਕਾਰ ਜਾ ਕੇ ਡੁੱਬ ਰਿਹਾ ਸੀ। ਪੰਛੀ ਵੀ ਆਪਣੇ ਆਲ੍ਹਣਿਆਂ ਨੂੰ ਵਾਪਸ ਜਾ ਰਹੇ ਸਨ। ਪੀਣ ਵਾਲੇ ਬਾਹੋ-ਦਾਹੀ ਠੇਕੇ ਵੱਲ ਨੂੰ ਭੱਜੇ ਜਾ ਰਹੇ ਸੀ। ਪਰ ਮੀਤ ਦਾ ਮਨ ਘਰ ਜਾਣ ਲਈ ਕਾਹਲਾ ਨਹੀਂ ਸੀ, ਜਿਵੇਂ ਉਹ ਘਰ ਜਾਣਾ ਹੀ ਨਹੀਂ ਚਾਹੁੰਦਾ ਸੀ। ਪਰ ਉੱਧਰ ਜੱਸੀ ਅੱਜ ਬਹੁਤ ਖੁਸ਼ ਸੀ। ਅੱਜ ਉਹਦੇ ਚਿਹਰੇ 'ਤੇ ਮੁੱਦਤਾਂ ਪਿੱਛੋਂ ਰੌਣਕ ਆਈ ਸੀ, ਜਿਵੇਂ ਪੱਤਝੜ ਤੋਂ ਬਾਅਦ ਬਹਾਰ ਆਉਂਦੀ ਹੈ। ਅੱਜ ਉਹਦੀ ਮੀਤ ਦੇ ਘਰੇ ਦੂਜੀ ਰਾਤ ਸੀ। ਪਹਿਲੀ ਰਾਤ ਤਾਂ ਕੁਝ ਕੁ ਰਿਸ਼ਤੇਦਾਰ ਠਹਿਰੇ ਹੋਣ ਕਰਕੇ ਉਹਦੀ ਮੀਤ ਨਾਲ ਕੋਈ ਗੱਲ ਹੀ ਨਹੀਂ ਹੋਈ ਸੀ। ਜੱਸੀ ਬਹੁਤ ਖੁਸ਼ ਸੀ। ਜਦ ਉਹਦੇ ਪਹਿਲੇ ਘਰ ਵਾਲੇ ਦੀ ਮੌਤ ਹੋਈ ਸੀ ਤਾਂ ਲੋਕਾਂ ਨੇ ਬੜਾ ਕੁਝ ਸੁਣਾਇਆ ਸੀ ਉਹਨੂੰ। ਲੋਕਾਂ ਨੇ ਜੱਸੀ ਨੂੰ ਹੀ ਉਹਦੇ ਪਤੀ ਦੀ ਮੌਤ ਦਾ ਜ਼ਿੰਮੇਵਾਰ ਠਹਿਰਾਇਆ ਸੀ। ਬੁੜ੍ਹੀਆਂ ਤਾਂ ਉਹਦੇ ਸਾਹਮਣੇ ਹੀ ਬੋਲਦੀਆਂ ਸੀ ਕਿ ਇਹ ਬੰਦੇ ਖਾਣੀ ਤੇ ਮਨਹੂਸ ਔਰਤ ਹੈ, ਜਿਹੜੀ ਲਾਵਾਂ 'ਤੇ ਬੈਠੇ ਪਤੀ ਨੂੰ ਹੀ ਖਾ ਗਈ। ਹੁਣ ਸਾਰੀ ਰਾਤ ਉਮਰ ਹੀ ਪੇਕਿਆਂ ਦੇ ਘਰੇ ਬੈਠੂਗੀ। ਇਹਨੂੰ ਨਹਿਸ ਨੂੰ ਹੁਣ ਕੋਈ ਨਹੀਂ ਲਿਜਾਂਦਾ। ਇਹੋ ਜਿਹੇ ਦਿਲ ਚੀਰਵੇਂ ਬੋਲ ਸੁਣ ਕੇ ਜੱਸੀ ਦਾ ਸੀਨਾ ਛਲਣੀ ਹੋ ਗਿਆ। ਪਰ ਜੱਸੀ ਅੰਦਰੋ-ਅੰਦਰੀ ਰੋ ਕੇ ਸਿਰਫ਼ ਇਹੀ ਸੋਚ ਕੇ ਚੁੱਪ ਕਰ ਜਾਂਦੀ ਸੀ ਕਿ ਵਾਹਿਗੁਰੂ ਉਹਦੀ ਬਾਂਹ ਇੱਕ ਦਿਨ ਜ਼ਰੂਰ ਫੜੂਗਾ। ਅੱਜ ਉਹ ਦਿਨ ਆ ਗਿਆ ਸੀ। ਜੱਸੀ ਦੀਆਂ ਅਰਦਾਸਾਂ ਸੁਣੀਆਂ ਗਈਆਂ ਸਨ। ਭੈਣ ਦੀ ਮੌਤ ਦਾ ਉਹਨੂੰ ਦਿਲੋਂ ਦੁੱਖ ਸੀ, ਪਰ ਕੋਈ ਹੋਰ ਉਹਦੀ ਭੈਣ ਦੇ ਬੱਚਿਆਂ ਨੂੰ ਕਿਵੇਂ ਸਾਂਭਦੀ? ਹੁਣ ਉਹਨੂੰ ਤਸੱਲੀ ਸੀ ਕਿ ਉਹ ਬੱਚਿਆਂ ਨੂੰ ਦਿਲੋਂ ਅਪਣਾਏਗੀ, ਕਦੇ ਉਹਨਾਂ ਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦੇਵੇਗੀ। ਖ਼ਿਆਲਾਂ ਦਾ ਕਿਹੜਾ ਕੋਈ ਦਾਇਰਾ ਹੁੰਦਾ। ਇਹ ਤਾਂ ਪਤਾ ਹੀ ਨਹੀਂ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਪਹੁੰਚ ਕੇ ਰੁਕਦੇ ਨੇ। ਖ਼ਿਆਲ ਅੰਬਰੀਂ ਉਡਾਰੀਆਂ ਲਾਉਂਦੇ ਨੇ ਤੇ ਥੋੜ੍ਹੀ ਜਿਹੀ ਠੋਕਰ ਨਾਲ ਅੰਬਰਾਂ ਤੋਂ ਧਰਤੀ 'ਤੇ ਡਿੱਗਦਿਆਂ ਵੀ ਇਹਨਾਂ ਨੂੰ ਬਹੁਤਾ ਟਾਈਮ ਨਹੀਂ ਲੱਗਦਾ। "ਨੀ ਭਾਈ, ਕੀ ਕਰੀ ਜਾਂਦੇ ਆਂ?"
ਨਵੀਂਏ ਵਹੁਟੀਏ, ਮੀਤ ਘਰੇ ਆ ਕਿ ਨਹੀਂ? ਸੀਤੋ ਫੱਫੇਕੁੱਟਣੀ ਦੀ ਆਵਾਜ਼ ਸੁਣ ਕੇ ਜੱਸੀ ਵੀ ਜਿਵੇਂ ਅਚਾਨਕ ਅੰਬਰੋਂ ਧਰਤੀ 'ਤੇ ਡਿੱਗ ਪਈ ਹੋਵੇ। ਕੁਝ ਨਹੀਂ ਮਾਂ ਜੀ, ਬੱਚਿਆਂ ਨੂੰ ਰੋਟੀ ਖੁਆ ਕੇ ਸੁਲਾਇਐ। ਇਹ ਅਜੇ ਘਰੇ ਆਏ ਨੀ, ਬੱਸ ਉਡੀਕ ਰਹੀ ਸੀ। ਜੱਸੀ ਅੰਦਰੋਂ-ਅੰਦਰੀਂ ਅਧਮਰੇ ਸੱਪ ਵਾਂਗ ਵਿਸ ਘੋਲਦੀ ਬੋਲੀ, ਕਿਉਂਕਿ ਉਹਦੇ ਸੁਪਨਿਆਂ ਦੇ ਬੁਣੇ ਮਹਿਲ ਨੂੰ ਸੀਤੋ ਦੀ ਆਮਦ ਨੇ ਤੋੜ ਦਿੱਤਾ ਸੀ। ਲੈ ਕੁੜੇ, ਮੀਤ ਅਜੇ ਆਇਆ ਨੀ, ਏਡਾ ਹਨੇਰਾ ਹੋ ਗਿਆ। ਮੈਨੂੰ ਤਾਂ ਪਤਾ ਸੀ ਭਾਈ। ਮੀਤ ਕੀਰਤ ਦਾ ਬਾਹਲਾ ਕਰਦਾ ਸੀ। ਉਹਨੇ ਤਾਂ ਜਵਾਕਾਂ ਦੇ ਮਾਰੇ ਨੇ ਅੱਕ ਚੱਬ ਲਿਆ। ਮੈਨੂੰ ਨੀ ਲੱਗਦਾ ਉਹ ਕਦੇ ਤੈਨੂੰ ਕੀਰਤ ਆਲੀ ਥਾਂ ਦੇਊ। ਸੀਤੋ ਉਹਦੇ ਨੇੜੇ ਜੇ ਹੋ ਕੇ ਬੋਲੀ। ਕੋਈ ਗੱਲ ਨੀ ਜੀ, ਆ ਜਾਣਗੇ, ਕੰਮ ਵੀ ਜ਼ਰੂਰੀ ਐ। ਬਾਕੀ ਮੈਂ ਕੀਰਤ ਭੈਣ ਵਾਲੀ ਥਾਂ ਲੈਣੀ ਵੀ ਨਹੀਂ। ਮੈਂ ਆਪਣੀ ਜਗ੍ਹਾ ਆਪੇ ਬਣਾ ਲਊਂ, ਤੁਸੀਂ ਫ਼ਿਕਰ ਨਾ ਕਰੋ। ਜੱਸੀ ਬੋਲੀ। ਲੈ ਫੋਟ, ਕੰਮ ਹੁਣੇ ਜ਼ਰੂਰੀ ਹੋ ਗਏ? ਨੀ ਜਦ ਕੀਰਤ ਵਿਆਹੀ ਆਈ ਸੀ, ਮਹੀਨਾ ਘਰੋਂ ਬਾਹਰ ਨੀ ਨਿਕਲਿਆ ਸੀ। ਮੀਤ। ਚੱਲ ਕੀ ਹੋਇਆ ਮੀਤ ਦਾ ਦੂਜਾ ਵਿਆਹੈ, ਪਰ ਤੇਰਾ ਤਾਂ ਭਾਈ ਪਹਿਲੈ। ਮੈਂ ਤਾਂ ਸੁਣਿਆ ਤੇਰਾ ਘਰ ਵਾਲਾ ਦੂਜੀ ਲਾਮ 'ਤੇ ਈ ਮਰ ਗਿਆ ਸੀ। ਫੇਰ ਉਹ ਵਿਆਹ ਥੋੜ੍ਹਾ ਗਿਣਤੀ 'ਚ ਹੋਇਐ। ਸੀਤੋ ਦੇ ਬੋਲਦੇ ਹੀ ਕਰਤਾਰੋ ਬੁੜ੍ਹੀ ਵੀ ਆ ਕੇ ਉਹਦੇ ਕੋਲ ਬੈਠ ਗਈ। ਜਮਾਂ ਸਹੀ ਗੱਲ ਆਖੀ ਏ ਪੁੱਤ ਤੇਰੀ ਬੇਬੇ ਨੇ। ਲੋਕ ਤਾਂ ਸੌ ਗੱਲਾਂ ਕਰਦੇ ਐ, ਅਖੇ ਮੀਤ ਇਸ ਔਰਤ ਨੂੰ ਬੱਸ ਜਵਾਕ ਸਾਂਭਣ ਨੂੰ ਲਿਆਇਐ। ਕਿਤੇ ਲੋਕਾਂ ਦੀਆਂ ਸੱਚੀਆਂ ਨਾ ਹੋ ਜਾਣ ਪੁੱਤ। ਕਰਤਾਰੋ ਸੀਤੋ ਦਾ ਸਾਥ ਦਿੰਦੀ ਬੋਲੀ। ਅਸਲ ਤੀਵੀਂ ਤਾਂ ਪੁੱਤ ਉਹ ਐ, ਜਿਹੜੀ ਖਸਮ ਨੂੰ ਪੱਲੇ ਨਾਲ ਬੰਨ੍ਹ ਲੇ, ਜਿਵੇਂ ਕੀਰਤ ਨੇ ਬੰਨ੍ਹਿਆ ਸੀ। ਤੂੰ ਜਵਾਕਾਂ ਜੋਗੀ ਨਾ ਰਹਿ ਜੇਂ। ਆਪਦੇ ਬਾਰੇ ਵੀ ਸੋਚ, ਸੁੱਖ ਨਾਲ ਤੂੰ ਕਿਹੜਾ ਘੱਟ ਸੋਹਣੀ ਸੁਨੱਖੀ ਏਂ। ਕਰਤਾਰੋ ਆਪਣੀ ਗੱਲ 'ਤੇ ਜ਼ੋਰ ਦੇ ਕੇ ਬੋਲੀ। ਬਾਕੀ ਭਾਈ ਲੋਕ ਤਾਂ ਕਹਿੰਦੇ ਐ, ਗੱਲ ਅਧੂਰੀ ਛੱਡ ਦਿੱਤੀ। ਸੀਤੋ ਜਾਣ ਬੁੱਝ ਕੇ, ਕੀ ਕਹਿੰਦੇ ਐ ਚਾਚੀ ਜੀ ਲੋਕ? ਕਾਫ਼ੀ ਸਮੇਂ ਤੋਂ ਚੁੱਪ ਬੈਠੀ ਜੱਸੀ ਬੋਲੀ। ਊਂ ਤਾਂ ਭਾਈ ਮੈਂ ਦੱਸਣਾ ਨੀ ਸੀ ਵੀ ਤੈਨੂੰ ਬੁਰਾ ਲੱਗੂ, ਪਰ ਜੇ ਤੂੰ ਪੁੱਛਦੀ ਐਂ ਤਾਂ ਸੁਣ। ਲੋਕ ਕਹਿੰਦੇ ਐ, ਆਹ ਨੌਕਰੀ ਕਰਨ ਆਲੀ ਕੁੜੀ ਜਵਾਕ ਕਿੱਥੋਂ ਸਾਂਭ ਲੂ? ਨਾਲੇ ਮਤੇਰ ਤਾਂ ਮਤੇਰ ਹੁੰਦੀ ਐ। ਕੱਲ੍ਹ ਨੂੰ ਜਦ ਆਪਦੇ ਜਵਾਕ ਹੋਗੇ, ਫੇਰ ਕਿੱਥੇ ਇਹਨੇ ਕੀਰਤ ਦੇ ਜਵਾਕਾਂ ਨੂੰ ਸਿਆਨਣੈ। ਨੌਕਰ ਬਣਾ ਕੇ ਰੱਖਦੀਆਂ ਮਤੇਰਾਂ ਤਾਂ ਮਾਂ ਵਾਰੇ ਬੱਚਿਆਂ ਨੂੰ।
ਜੀਤੋ ਬੋਲੀ ਜਾ ਰਹੀ ਸੀ ਤੇ ਜੱਸੀ ਦੇ ਦਿਲ 'ਤੇ ਆਰੀਆਂ ਚੱਲ ਰਹੀਆਂ ਸਨ। ਪਰ ਉਹ ਇਹੀ ਸੋਚ ਕੇ ਚੁੱਪ ਰਹੀ ਕਿ ਇਸ ਗੱਲ ਦਾ ਜਵਾਬ ਬੋਲ ਕੇ ਨਹੀਂ, ਉਹ ਕਰਕੇ ਦੇਵੇਗੀ। "ਚੰਗਾ ਭਾਈ, ਅਸੀਂ ਚੱਲਦੀਆਂ, ਹਨੇਰਾ ਬੜਾ ਹੋ ਗਿਆ, ਰੋਟੀ-ਟੁੱਕਰ ਖਾਈਏ ਜਾ ਕੇ। ਮੀਤ ਨੂੰ ਹੁਣ ਤਾਈਂ ਤਾਂ ਆ ਜਾਣਾ ਚਾਹੀਦਾ ਸੀ।" ਕਹਿੰਦੀਆਂ ਉਹ ਦੋਵੇਂ ਅੱਗੜ-ਪਿੱਛੜ ਹੋ ਤੁਰੀਆਂ। ਮੀਤ ਨੂੰ ਹੁਣ ਤਾਈਂ ਆ ਜਾਣਾ ਚਾਹੀਦਾ ਸੀ, ਇਹ ਗੱਲ ਤਾਂ ਜੱਸੀ ਦੇ ਦਿਮਾਗ ਵਿੱਚ ਵੀ ਚੱਲ ਰਹੀ ਸੀ। ਕਿਤੇ ਸੱਚੀਂ ਮੀਤ ਉਹਨੂੰ ਨਾ ਅਪਣਾਵੇ। ਨਹੀਂ-ਨਹੀਂ, ਜੇ ਆਹ ਗੱਲ ਹੁੰਦੀ ਉਹ ਵਿਆਹ ਕਿਉਂ ਕਰਾਉਂਦਾ ਮੇਰੇ ਨਾਲ? ਮੀਤ ਏਦਾਂ ਨਹੀਂ ਕਰ ਸਕਦਾ ਮੇਰੇ ਨਾਲ, ਮੇਰੀ ਕਿਸਮਤ ਮੈਨੂੰ ਦੁਬਾਰੇ ਧੋਖਾ ਨਹੀਂ ਦੇ ਸਕਦੀ। ਜੱਸੀ ਫਿਕਰਾਂ 'ਚ ਡੁੱਬੀ ਆਪੇ ਸਵਾਲ ਕਰਕੇ ਆਪੇ ਹੀ ਜਵਾਬ ਦੇ ਰਹੀ ਸੀ। ਜਿਵੇਂ-ਜਿਵੇਂ ਹਨੇਰਾ ਵੱਧ ਰਿਹਾ ਸੀ, ਉਹਦੀ ਬੇਚੈਨੀ ਵਧ ਰਹੀ ਸੀ। ਉਹ ਸਜ-ਧਜ ਕੇ ਮੀਤ ਦਾ ਇੰਤਜ਼ਾਰ ਕਰ ਰਹੀ ਸੀ, ਪਰ ਮੀਤ ਦਾ ਤਾਂ ਕਿਤੇ ਅਤਾ-ਪਤਾ ਹੀ ਨਹੀਂ ਸੀ। ਥੱਕ-ਹਾਰ ਕੇ ਉਹ ਬੈੱਡ ਦੀ ਢੋਅ ਨਾਲ ਸਿਰ ਲਾ ਕੇ ਬੈਠ ਗਈ। ਖ਼ਿਆਲ ਅਜੇ ਵੀ ਉਹਦੇ ਜ਼ਿਹਨ ਵਿੱਚ ਸਰਪਟ ਘੋੜੇ ਵਾਂਗ ਦੌੜ ਰਹੇ ਸੀ। ਉਹ ਸੋਚ ਰਹੀ ਸੀ ਕਿ ਕੋਈ ਗੱਲ ਨੀ, ਜੇ ਮੀਤ ਉਹਨੂੰ ਅਜੇ ਨਹੀਂ ਅਪਣਾਏਗਾ ਤਾਂ ਉਹ ਆਪਣੇ ਪਿਆਰ ਤੇ ਸਿਦਕ ਨਾਲ ਹੌਲੀ-ਹੌਲੀ ਆਪਣੀ ਜਗ੍ਹਾ ਬਣਾ ਲਵੇਗੀ। ਬੱਚਿਆਂ ਨੂੰ ਬਹੁਤ ਪਿਆਰ ਦੇਵੇਗੀ, ਜੋ ਕਿ ਉਹਦਾ ਫਰਜ਼ ਵੀ ਹੈ। ਇੱਕ ਦਿਨ ਮੀਤ ਦਾ ਦਿਲ ਵੀ ਉਹਨੂੰ ਜਗ੍ਹਾ ਦੇ ਦੂ ਰਹਿਣ ਲਈ। ਉਹਨੂੰ ਵੀ ਬਹੁਤੀ ਨਹੀਂ, ਬੱਸ ਥੋੜ੍ਹੀ ਜਿਹੀ ਜਗ੍ਹਾ ਕਾਫ਼ੀ ਏ। ਨਾਲੇ ਮੈਨੂੰ ਕਿਹੜਾ ਕੀਰਤ ਭੈਣ ਦੀ ਜਗ੍ਹਾ ਚਾਹੀਦੀ ਐ, ਮੈਨੂੰ ਤਾਂ ਬੱਸ ਮੇਰੇ ਲਈ ਕੋਈ ਕੋਨਾ ਮਿਲਜੇ ਮੀਤ ਦੇ ਦਿਲ 'ਚ, ਮੈਨੂੰ ਉਹੀ ਕਾਫ਼ੀ ਏ। ਇਹ ਸੋਚਦੇ-ਸੋਚਦੇ ਜੱਸੀ ਦੀ ਕਦ ਅੱਖ ਲੱਗ ਗਈ, ਉਹਨੂੰ ਪਤਾ ਹੀ ਨਹੀਂ ਲੱਗਾ। ਆਪਣੇ ਪਹਿਲੇ ਪਤੀ ਦੀ ਮੌਤ ਤੋਂ ਬਾਅਦ ਅੱਜ ਪਹਿਲੀ ਵਾਰ ਉਹ ਲੋਕਾਂ ਅਤੇ ਭਰਜਾਈਆਂ ਦੇ ਤਾਅਨੇ ਸੁਣੇ ਬਿਨਾਂ ਆਪਦੇ ਘਰੇ ਸਕੂਨ ਨਾਲ ਸੁੱਤੀ ਸੀ। ਜਿਸ ਕਰਕੇ ਉਹਨੂੰ ਮੀਤ ਕਦੋਂ ਆਇਆ ਇਸ ਗੱਲ ਦੀ ਬਿਲਕੁਲ ਭਿਣਕ ਨਾ ਲੱਗੀ। ਜੱਸੀ ਨੂੰ ਸੁੱਤੇ ਦੇਖ ਕੇ ਮੀਤ ਨੂੰ ਅੰਦਰੋਂ-ਅੰਦਰੀਂ ਤਸੱਲੀ ਹੀ ਹੋਈ ਕਿ ਚਲੋ ਚੰਗਾ ਹੋ ਗਿਆ ਸੀ ਸੌਂ ਗਈ। ਕਮ ਸੇ ਕਮ ਮੈਨੂੰ ਇਹਦੇ ਸਵਾਲਾਂ ਦੇ ਜਵਾਬ ਤਾਂ ਨਹੀਂ ਦੇਣੇ ਪੈਣਗੇ, ਇਹਦਾ ਸਾਹਮਣਾ ਨਾ ਕਰਨਾ ਪਊ। ਖੜਾਕ ਸੁਣ ਕੇ ਜੱਸੀ ਦੀ ਨੀਂਦ 'ਚ ਖਲ੍ਹ ਨਾ ਪਵੇ, ਇਹੀ ਸੋਚ ਕੇ ਮੀਤ ਬਿਨਾਂ ਕੁਝ ਖਾਧੇ-ਪੀਤੇ ਹੀ ਆਪਣੇ ਬੱਚਿਆਂ ਨਾਲ ਜਾ ਕੇ ਸੌਂ ਗਿਆ।
ਰੋਜ਼ ਦਿਨ ਚੜ੍ਹਦਾ ਤੇ ਛਿਪ ਜਾਂਦਾ। ਝੋਨਾ ਵੱਢ ਕੇ ਕਣਕਾਂ ਬੀਜੀਆਂ ਜਾ ਚੁੱਕੀਆਂ ਸੀ ਤੇ ਠੰਢ ਵੀ ਜ਼ੋਰ ਫੜ ਰਹੀ ਸੀ। ਜੱਸੀ ਦਿਲੋਂ-ਜਾਨੋਂ ਮੀਤ ਨੂੰ ਆਪਣਾ ਬਣਾਉਣ ਦੀਆਂ ਕੋਸ਼ਿਸ਼ਾਂ 'ਚ ਲੱਗੀ ਹੋਈ ਸੀ। ਰੋਜ਼ ਸੂਰਜ ਉਹਦੇ ਲਈ ਉਮੀਦ ਦੀ ਕਿਰਨ ਲੈ ਕੇ ਨਿਕਲਦਾ ਅਤੇ ਉਹਦੀ ਕੀਤੀ ਹਰ ਕੋਸ਼ਿਸ਼ ਨੂੰ ਨਾਕਾਮਯਾਬ ਕਰਕੇ ਡੁੱਬ ਜਾਂਦਾ। ਉਹ ਮੀਤ ਦਾ ਦਿਲ ਜਿੱਤਣ ਲਈ ਹਰ ਸੰਭਵ ਕੋਸ਼ਿਸ਼ ਕਰਦੀ ਤੇ ਅਸਫਲ ਹੋ ਕੇ ਵੀ ਹਿੰਮਤ ਨਾ ਛੱਡਦੀ। ਮੀਤ ਤਾਂ ਜਿਵੇਂ ਕੀਰਤ ਦੇ ਬਾਅਦ ਮਿੱਟੀ ਦਾ ਮਾਧੋ ਬਣ ਗਿਆ ਸੀ। ਜੱਸੀ ਦੀ ਕੀਤੀ ਕੋਈ ਵੀ ਕੋਸ਼ਿਸ਼ ਉਹਨੂੰ ਸ਼ਾਇਦ ਨਜ਼ਰ ਹੀ ਨਹੀਂ ਆਉਂਦੀ ਸੀ ਜਾਂ ਫਿਰ ਇੰਜ ਕਹਿ ਲਵੋ ਕਿ ਕੀਰਤ ਦੇ ਖ਼ਿਆਲਾਂ 'ਚ ਉਹ ਇਸ ਕਦਰ ਡੁੱਬਿਆ ਰਹਿੰਦਾ ਕਿ ਉਹ ਜੱਸੀ ਦੀ ਕਿਸੇ ਕੋਸ਼ਿਸ਼ ਨੂੰ ਦੇਖਣਾ ਹੀ ਨਹੀਂ ਚਾਹੁੰਦਾ ਸੀ। ਕਦੇ-ਕਦੇ ਮੀਤ ਨੂੰ ਅਹਿਸਾਸ ਹੁੰਦਾ ਕਿ ਉਹ ਜੱਸੀ ਨਾਲ ਨਾ-ਇਨਸਾਫ਼ੀ ਕਰ ਰਿਹੈ। ਜੱਸੀ ਦਾ ਕੀ ਕਸੂਰ ਏ, ਜੇ ਕੀਰਤ ਤੇ ਮੀਤ ਦਾ ਸਾਥ ਹੀ ਇੰਨਾ ਕੁ ਲਿਖਿਆ ਸੀ। ਉਹ ਕਿਹੜੇ ਗੁਨਾਹ ਦੀ ਸਜ਼ਾ ਭੁਗਤ ਰਹੀ ਏ। ਹਰ ਪਲ ਉਹ ਮੇਰਾ ਇੰਤਜ਼ਾਰ ਕਰਦੀ ਏ ਕਿ ਕਿਸ ਪਲ ਮੈਂ ਉਹਨੂੰ ਅਪਣਾਊਂਗਾ। ਬੱਚਿਆਂ ਨੂੰ ਵੀ ਇੰਨਾ ਪਿਆਰ ਕਰਦੀ ਏ। ਫਿਰ ਵੀ ਮੈਂ ਅੱਜ ਮੈਂ ਜੱਸੀ ਤੋਂ ਆਪਣੇ ਇਸ ਕੁਰੱਖਤ ਵਿਵਹਾਰ ਲਈ ਮਾਫ਼ੀ ਮੰਗੂੰਗਾ ਤੇ ਉਹਨੂੰ ਉਹਦਾ ਹੱਕ ਦੇਊਂਗਾ। ਇਹ ਸੋਚ ਕੇ ਮੀਤ ਘਰ ਨੂੰ ਤੁਰਦਾ, ਪਰ ਘਰ ਦੀ ਦਹਿਲੀਜ਼ 'ਤੇ ਪਹੁੰਚਦੇ-ਪਹੁੰਚਦੇ ਉਹ ਦਿਲ ਹੱਥੋਂ ਮਜਬੂਰ ਹੋ ਜਾਂਦਾ ਤੇ ਜੱਸੀ ਨੂੰ ਬਿਨ ਕੁਝ ਕਹੇ ਚੁੱਪ-ਚਾਪ ਰੋਟੀ ਖਾ ਕੇ ਸੌਂ ਜਾਂਦਾ। ਪੂਰਾ ਮਹੀਨਾ ਹੋ ਚੱਲਾ ਸੀ, ਪਰ ਅੱਜ ਮੀਤ ਨੇ ਨਾ ਤਾਂ ਕਦੇ ਅੱਖ ਪੱਟ ਕੇ ਜੱਸੀ ਨੂੰ ਦੇਖਿਆ ਸੀ ਤੇ ਨਾ ਹੀ ਉਹਦੇ ਨਾਲ ਕਦੇ ਜ਼ੁਬਾਨ ਸਾਂਝੀ ਕੀਤੀ ਸੀ। ਪਰ ਉਹਦੇ ਇਸ ਰਵੱਈਏ ਦਾ ਜੱਸੀ ਦੇ ਬੱਚਿਆਂ ਪ੍ਰਤੀ ਪਿਆਰ 'ਤੇ ਕੋਈ ਅਸਰ ਨਹੀਂ ਪਿਆ ਸੀ। ਉਹ ਬੱਚਿਆਂ ਦਾ ਹਰ ਰੋਜ਼ ਬੀਤੇ ਦਿਨ ਤੋਂ ਵੀ ਵੱਧ ਖ਼ਿਆਲ ਰੱਖਦੀ, ਉਹਨਾਂ ਨੂੰ ਆਪਣੀ ਔਲਾਦ ਵਾਂਗ ਹੀ ਪਿਆਰ ਕਰਦੀ। ਮੀਤ ਨੂੰ ਹੁਣ ਜਵਾਕਾਂ ਦਾ ਭੋਰਾ ਫ਼ਿਕਰ ਨਹੀਂ ਸੀ। ਜੱਸੀ ਨੇ ਸਾਰੀ ਜ਼ਿੰਮੇਵਾਰੀ ਆਪ ਚੱਕ ਲਈ ਸੀ। ਜਵਾਕ ਵੀ ਹੁਣ ਜੱਸੀ ਨਾਲ ਆਪਣੀ ਸਕੀ ਮਾਂ ਵਾਂਗ ਘੁਲ-ਮਿਲ ਗਏ ਸਨ। ਬਿਨ ਦੱਸੇ ਕੋਈ ਕਹਿ ਨਹੀਂ ਸਕਦਾ ਸੀ ਕਿ ਜੱਸੀ ਉਹਨਾਂ ਦੀ ਮਤਰੇਈ ਮਾਂ ਏ। ਜੱਸੀ ਬੜੀ ਹੀ ਸਿਆਣੀ ਤੇ ਸਬਰ ਵਾਲੀ ਕੁੜੀ ਸੀ। ਉਹ ਭਾਵੇਂ ਕੀਰਤ ਜਿੰਨੀ ਸੋਹਣੀ ਨਹੀਂ ਸੀ, ਪਰ ਕਿਸੇ ਨਾਲੋਂ ਘੱਟ ਵੀ ਨਹੀਂ ਸੀ। ਘਰ, ਨੌਕਰੀ ਤੇ ਬੱਚਿਆਂ ਦੀ ਜ਼ਿੰਮੇਵਾਰੀ ਉਹਨੇ ਬਖੂਬੀ ਚੁੱਕ ਲਈ ਸੀ। ਉਹਦੀ ਨੌਕਰੀ ਕਰਕੇ ਉਹ ਬੱਚਿਆਂ ਦੀ ਦੇਖਭਾਲ ਵਿੱਚ ਕੋਈ ਕਮੀ ਨਾ ਆਉਣ ਦਿੰਦੀ। ਆਪ ਚਾਹੇ ਉਹ ਇੰਨਾ ਕੁਝ ਇੱਕੋ ਸਮੇਂ ਕਰਦੀ-ਕਰਦੀ ਬਹੁਤੀ ਵਾਰੀ ਬੜੀ ਤੰਗ ਵੀ ਹੁੰਦੀ ਸੀ, ਪਰ ਕਦੇ ਮੱਥੇ ਵੱਟ ਨਹੀਂ ਪਾਉਂਦੀ ਸੀ। ਉਹ ਹਮੇਸ਼ਾ ਹੱਸਦੀ-ਹੱਸਦੀ ਸਾਰੇ ਕੰਮ ਕਰਦੀ ਰਹਿੰਦੀ ਸੀ। ਕਹਾਣੀ ਅਜੇ ਬਾਕੀ ਹੈ ਦੋਸਤੋ। ਤੁਹਾਡਾ ਬਹੁਤ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਲਾਈਕ, comment ਕਰਕੇ ਦੱਸੋ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਕਿੱਦਾਂ ਦੀਆਂ ਲੱਗਦੀਆਂ ਨੇ। ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਦੋਸਤੋ। ਤੁਹਾਡਾ ਬਹੁਤ ਧੰਨਵਾਦ ਜੀ।